ਮਾਂ ਨੂੰ ਮਿਲ ਕੇ ਜਦੋਂ ਮੈਂ ਤੁਰਨ ਲੱਗੀ ਤਾਂ ਚੁਹੱਤਰਾਂ ਨੂੰ ਪਹੁੰਚੀ ਮਾਂ ਕਹਿਣ ਲੱਗੀ, ਸੁਣ ਧੀਏ, ਦੋ ਮਿੰਟ ਬਹਿ ਕੇ ਮੇਰੀ ਗੱਲ ਸੁਣ। ਹੁਣ ਮੇਰੇ ਤੋਂ ਮੱਤ ਲੈ ਲਓ, ਕਦੇ ਮੱਤ ਦੇਣ ਦਾ ਵੀ ਟਾਈਮ ਨਹੀਂ ਲੱਗਦਾ। ਅਸੀਂ ਆਪਣੀ ਉਮਰ ਭੋਗ ਚੁੱਕੇ ਹਾਂ, ਕੀ ਪਤਾ ਕਦੋਂ ਰੱਬ ਦਾ ਘੜਿਆ ਫੁੱਟ ਜਾਵੇ। ਅਖੀਰ ਤਾਂ ਅੰਤ ਨੂੰ ਜਾਣਾ ਹੀ ਹੁੰਦਾ ਬੰਦੇ ਨੇ। ਬਹੁਤਾ ਰੋਇਓ ਨਾ, ਤੂੰ ਵੱਡੀ ਐਂ, ਵੀਰ ਦੇ ਸਿਰ 'ਤੇ ਹੱਥ ਰੱਖੀਂ। ਪੇਟੀ ਵਿੱਚ ਇੱਕ ਖਾਕੀ ਰੰਗ ਦਾ ਘਰ ਦਾ ਬੁਣਿਆ ਖੇਸ ਪਿਆ, ਉਹ ਮੇਰੇ 'ਤੇ ਪਾ ਦਿਓ। ਐਵੇਂ ਕਮਲ ਨਾ ਲਾਇਓ। ਉਂਝ ਤਾਂ ਮੈਂ ਤੇਰੀ ਭਾਬੀ ਨੂੰ ਸਾਰੀ ਗੱਲ ਸਮਝਾ ਦਿੱਤੀ ਹੈ, ਮੈਂ ਆਖਿਆ ਤੈਨੂੰ ਵੀ ਦੱਸ ਦੇਵਾਂ। ਤੇ ਐਵੇਂ ਨਾ ਆਪਦੇ ਨਾਨਕਿਆਂ ਨੂੰ ਉਡੀਕੀ ਜਾਇਓ, ਆਪਦੇ ਘਰੋਂ ਹੀ ਬਣਾ ਕੇ ਮੇਰੇ ਸੂਟ ਪਾ ਦਿਓ। ਹੁਣ ਤਾਂ ਮੇਰੇ ਪੇਕੀ ਵੀ ਭਤੀਜੀਆਂ ਦਾ ਰਾਜ ਹੈ। ਭਤੀਜ ਨੂੰਹਾਂ ਕੀ ਕਹਿਣਗੀਆਂ, ਸਾਰੀ ਉਮਰ ਭੂਆ ਆਪਦੇ ਘਰੇ ਕਮਾਉਂਦੀ ਰਹੀ, ਹੁਣ ਸੂਟ ਵੀ ਨਾ ਪਾ ਹੋਇਆ। ਭਲਾ ਅੱਗੇ ਤਾਂ ਘਰ ਘਰ ਰਿਜ਼ਕ ਥੋੜ੍ਹਾ ਹੁੰਦਾ ਸੀ, ਕੱਪੜੇ ਲੱਤੇ ਦੀ ਥੋੜ ਹੁੰਦੀ ਸੀ, ਸਾਰਾ ਸ਼ਰੀਕਾ ਭਾਈਚਾਰਾ ਰਲ ਮਿਲ ਕੇ ਔਖਾ ਵੇਲਾ ਸੰਭਾਲਦੇ ਸੀ। ਹੁਣ ਉਹ ਜ਼ਮਾਨਾ ਨਹੀਂ ਰਿਹਾ, ਬਦਲ ਗਿਆ। ਮਾਂ ਦੀਆਂ ਸਿਆਣੀਆਂ ਗੱਲਾਂ ਸੁਣ ਮੈਂ ਚੁੱਪਚਾਪ ਆਪਣੇ ਰਾਹ ਤੁਰ ਪਈ। ਸਾਰੇ ਰਾਹ ਮਾਂ ਦੀਆਂ ਗੱਲਾਂ ਮਨ ਵਿੱਚ ਘੁੰਮਦੀਆਂ ਰਹੀਆਂ, ਕਦੇ ਅੱਖਾਂ ਭਰ ਆਉਣ ਤੇ ਕਦੇ ਮੁੜ ਜਾਣ। ਸਾਰੀ ਉਮਰ ਮਾਂ ਆਪਣੇ ਮਾਪਿਆਂ ਦੇ ਘਰ ਦਾ ਮਾਣ ਕਰਦੀ ਰਹੀ ਤੇ ਅੱਜ ਸਹੁਰਿਆਂ ਨੂੰ ਬੇਗਾਨਾ ਘਰ ਦੱਸਣ ਵਾਲੀ ਉਸੇ ਬੇਗਾਨੇ ਘਰ ਦੀ ਲਾਜ ਰੱਖਦੀ ਨਜ਼ਰ ਆਈ। ਆਪਣੀ ਵਫਾਦਾਰੀ ਨਾਲ ਉਸੇ ਤਰ੍ਹਾਂ ਮੈਂ ਬੇਗਾਨੇ ਘਰ ਪਹੁੰਚ ਹੰਝੂ ਲੁਕੋ ਕੇ ਝੂਠੀ ਜਿਹੀ ਮੁਸਕਰਾਹਟ ਬਖੇਰਦੀ ਬੇਗਾਨੇ ਘਰ ਦੇ ਝੰਜਟਾਂ ਨੂੰ ਸਮੇਟਣ ਲੱਗ ਗਈ। ਬੜਾ ਔਖਾ ਹੁੰਦਾ ਇੱਕ ਔਰਤ ਹੋਣਾ। ਇੱਕ ਔਰਤ ਹੋਣ ਦੇ ਨਾਤੇ ਇੱਕ ਨਹੀਂ ਦੋ ਦੋ ਘਰਾਂ ਦੀ ਇੱਜ਼ਤ ਨੂੰ ਸਾਂਭਣਾ ਹੁੰਦਾ ਹੈ। ਸਾਰੀ ਉਮਰ ਪੇਕਿਆਂ ਦੀ ਤੇ ਇਸ ਦੁਨੀਆ ਤੋਂ ਜਾਣ ਦੇ ਸਮੇਂ ਸਹੁਰਿਆਂ ਦੀ।